ਵੀਡੀਓ ਦੇਖ ਰਹੇ ਸਾਰੇ ਹੀ ਵੀਰਾਂ ਭੈਣਾਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਕਿਸਾਨ ਵੀਰੋ, ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਖੁਸ਼ਖਬਰੀ ਹੈ ਅੱਜ ਦੀ ਇਸ ਵੀਡੀਓ ਵਿੱਚ, ਜਿਹੜੀ ਕਿ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਹੁਣ ਕਿਸਾਨ ਵੀਰਾਂ ਨੂੰ ਜੋ ਐਮ ਐਸ ਸਵਾਮੀਨਾਥਨ ਨੇ ਰਿਪੋਰਟ ਪੇਸ਼ ਕੀਤੀ ਸੀ, ਉਹਦੇ ਅਨੁਸਾਰ ਝੋਨੇ ਦੇ ਨਵੇਂ ਰੇਟ ਮਿਲਣ ਜਾ ਰਹੇ ਨੇ। ਤੇ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਉੱਪਰ ਨਵੇਂ ਨੇ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦਾ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ, ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤਾਂ ਹੁਣ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਕਿ ਜਿਵੇਂ ਕਿ ਤੁਸੀਂ ਅੱਜ ਟਾਈਟਲ ਪੜ੍ਹਿਆ ਕਿ ਹੁਣ ਕਿਸਾਨਾਂ ਨੂੰ ਜਿਹੜੇ ਝੋਨੇ ਦੇ ਰੇਟ ਨੇ ਉਹ ਸਵਾਮੀਨਾਥਨ ਰਿਪੋਰਟ ਦੇ ਅਨੁਸਾਰ ਮਿਲਣ ਜਾ ਰਹੇ ਨੇ। ਕਿਸਾਨ ਵੀਰੋ, ਜਿਹੜਾ ਸਵਾਮੀਨਾਥਨ ਰਿਪੋਰਟ ਦੇ ਅਨੁਸਾਰ ਫਸਲਾਂ ਦਾ ਜਿਹੜਾ ਮੁੱਲ, ਜਿਹੜਾ ਰੇਟ ਤੈਅ ਹੁੰਦਾ ਹੈ, ਉਹਦਾ ਫਾਰਮੂਲਾ ਹੈ ਸੀ ਟੂ ਪਲੱਸ ਪੰਜਾਹ ਪਰਸੈਂਟ। ਜਿੰਨੀ ਲਾਗਤ ਲੱਗਦੀ ਹੈ ਉਹ ਤੋਂ ਅੱਧਾ, ਪੰਜਾਹ ਪਰਸੈਂਟ ਵੱਧ ਜਿਹੜਾ ਸਰਕਾਰ ਨੂੰ ਕਿਸਾਨਾਂ ਨੂੰ ਜਿਹੜਾ ਮੁੱਲ ਹੈ ਉਹ ਦੇਣਾ ਪੈਂਦਾ। ਅਤੇ ਹੁਣ ਬਹੁਤ ਸੋਹਣੀ ਖੁਸ਼ਖਬਰੀ ਹੈ ਕਿਸਾਨ ਵੀਰਾਂ ਵਾਸਤੇ ਕਿ ਝੋਨੇ ਉੱਪਰ ਇਹ ਜਿਹੜਾ ਫਾਰਮੂਲਾ ਲਾਗੂ ਹੋ ਰਿਹਾ। ਪਰ ਇਹ ਜਿਹੜਾ ਝੋਨੇ ਦਾ ਸਮਰਥਨ ਮੁੱਲ ਬਣਦਾ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ, ਉਹ ਇਸ ਵਾਰ ਬਣਦਾ ਤਿੰਨ ਹਜ਼ਾਰ ਤੇ ਬਾਰਾਂ ਰੁਪਏ। ਤਿੰਨ ਹਜ਼ਾਰ ਬਾਰਾਂ ਰੁਪਏ ਜਿਹੜਾ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਝੋਨੇ ਦਾ ਜਿਹੜਾ ਮੁੱਲ ਹੈ ਉਹ ਬਣਦਾ। ਅਤੇ ਪਰ ਦੋ ਰਾਜ, ਦੋ ਸਟੇਟ ਆਪਣੇ ਕਿਸਾਨਾਂ ਨੂੰ ਝੋਨੇ ਦਾ ਇਸ ਵਾਰ ਮੁੱਲ ਦੇ ਰਹੇ ਨੇ ਇਕੱਤੀ ਸੌ ਰੁਪਇਆ। ਇਹਦੇ ਵਿੱਚ ਛੱਤੀਸਗੜ੍ਹ ਅਤੇ ਉੜੀਸਾ, ਇਹ ਦੋ ਰਾਜ ਨੇ ਜਿਹੜੇ ਇੱਥੇ ਭਾਜਪਾ ਦੀ ਸਰਕਾਰ ਹੈ, ਉਹ ਕਿਸਾਨਾਂ ਨੂੰ ਜਿਹੜਾ ਝੋਨੇ ਦਾ ਸਮਰਥਨ ਮੁੱਲ ਹੈ ਉਹ ਇਕੱਤੀ ਸੌ ਰੁਪਏ ਦੇ ਹਿਸਾਬ ਨਾਲ ਦੇਣਗੇ। ਅਤੇ ਪਰ ਇੱਥੇ ਖੁਸ਼ਖਬਰੀ ਵਾਲੀ ਗੱਲ ਇਹ ਹੈ ਕਿ ਵੀਰੋ, ਜਿਹੜੀ ਇਹ ਸਰਕਾਰ ਨੇ, ਛੱਤੀਸਗੜ੍ਹ ਅਤੇ ਉੜੀਸਾ ਨੇ ਜਿਹੜੀ ਇਹ ਘੋਸ਼ਣਾ ਕੀਤੀ ਹੈ ਇਕੱਤੀ ਸੌ ਰੁਪਏ ਰੇਟ ਦੇਣ ਦੀ, ਇਹਦੇ ਨਾਲ ਥੋੜ੍ਹਾ ਬਹੁਤਾ ਜਿਹੜਾ ਦਬਾਅ ਹੈ ਉਹ ਪੰਜਾਬ ਦੀ ਸਰਕਾਰ ਉੱਪਰ ਵੀ ਬਣੇਗਾ, ਕਿਉਂਕਿ ਕਿਸਾਨਾਂ ਕੋਲ ਜਿਹੜਾ ਇਹ ਮੁੱਦਾ ਹੈ ਉਹ ਹੋਰ ਜ਼ੋਰ ਨਾਲ ਚੁੱਕ ਸਕਣਗੇ। ਅੱਠ ਸੌ ਰੁਪਇਆ ਜਿਹੜਾ ਬੋਨਸ ਉਹ ਦੇਣਗੇ, ਕਿਉਂਕਿ ਇਸ ਵਾਰ ਜਿਹੜਾ ਸਮਰਥਨ ਮੁੱਲ ਸਰਕਾਰ ਨੇ ਤੈਅ ਕੀਤਾ ਉਹ ਤੇਈ ਸੌ ਰੁਪਇਆ ਹੈ ਅਤੇ ਇਹ ਜਿਹੜੇ ਦੋ ਰਾਜ ਨੇ ਉਹ ਅੱਠ ਸੌ ਰੁਪਇਆ ਆਪਣੇ ਵੱਲੋਂ ਬੋਨਸ ਦੇ ਕੇ ਜਿਹੜਾ ਝੋਨੇ ਦਾ ਰੇਟ ਆ ਉਹ ਇਕੱਤੀ ਸੌ ਰੁਪਇਆ ਕਰ ਦੇਣਗੇ। ਅਤੇ ਹੁਣ ਇੱਥੇ ਪੰਜਾਬ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਜ਼ੋਰ ਸ਼ੋਰ ਦੇ ਨਾਲ ਇਹ ਮੁੱਦਾ ਜਿਹੜਾ ਉਹ ਚੱਕਣਾ ਚਾਹੀਦਾ, ਕਿਉਂਕਿ ਤਿੰਨ ਚਾਰ ਸੀਟਾਂ 'ਤੇ ਜਿਹੜੇ ਜ਼ਮੀਨੀ ਚੋਣਾਂ ਹੋਣ ਜਾ ਰਹੀਆਂ ਨੇ, ਉਹਦਾ ਪ੍ਰੈਸ਼ਰ ਵੀ ਹੈ ਥੋੜ੍ਹਾ ਸਰਕਾਰ 'ਤੇ। ਅਤੇ ਇਹ ਜਿਹੜੇ ਦੋ ਰਾਜਾਂ ਨੇ ਜਿਹੜਾ ਨਵਾਂ ਰੇਟ ਤੈਅ ਕੀਤੇ ਨੇ, ਉਹਦਾ ਵੀ ਕਿਸਾਨਾਂ ਨੂੰ ਥੋੜ੍ਹਾ ਬਹੁਤਾ ਮੁੱਦਾ ਮਿਲੇਗਾ ਅਤੇ ਮਦਦ ਮਿਲੇਗੀ ਆਪਣੀ ਮੰਗ ਨੂੰ ਹੋਰ ਜ਼ੋਰ ਨਾਲ ਰੱਖਣ ਵਾਸਤੇ। ਤਾਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਜਿਹੜਾ ਇਹ ਆਪਣੀ ਮੰਗ ਨੂੰ ਹੋਰ ਜ਼ੋਰ ਨਾਲ ਸਰਕਾਰ ਮੂਹਰੇ ਉਠਾਉਣ, ਤਾਂ ਕਿ ਜਿਹੜਾ ਝੋਨੇ ਦਾ ਸਮਰਥਨ ਮੁੱਲ ਹੈ ਉਹਦੇ ਉੱਪਰ ਬੋਨਸ ਆਪਾਂ ਨੂੰ ਜਿਹੜੀ ਰਾਜ ਸਰਕਾਰ ਉਹ ਦੇਵੇ ਅਤੇ ਆਪਾਂ ਨੂੰ ਆਪਣੇ ਝੋਨੇ ਦਾ ਸਹੀ ਮੁੱਲ ਮਿਲੇ, ਕਿਉਂਕਿ ਇਹਦੇ ਵਿੱਚ ਵੀਰੋ ਆਪਣੀ ਲਾਗਤ ਬਹੁਤ ਲੱਗਦੀ ਅਤੇ ਜਿਹੜਾ ਪੰਜਾਬ ਦਾ ਪਾਣੀ ਪੱਖੋਂ ਨੁਕਸਾਨ ਹੋ ਰਿਹਾ ਉਹ ਅਲੱਗ ਹੈ। ਉਹਦੀ ਭਰਪਾਈ ਤਾਂ ਆਪਾਂ ਕਿਸੇ ਵੀ ਹੀਲੇ ਨਹੀਂ ਕਰ ਸਕਦੇ, ਪਰ ਜਦੋਂ ਹੋਰ ਸਟੇਟ ਆਪਣੇ ਕਿਸਾਨਾਂ ਨੂੰ ਝੋਨੇ ਦਾ ਰੇਟ ਵੱਧ ਦੇ ਰਹੇ ਨੇ ਤਾਂ ਪੰਜਾਬ ਸਰਕਾਰ ਕਿਉਂ ਨਹੀਂ ਦੇ ਸਕਦੀ? ਅਤੇ ਇਸ ਕਰਕੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਸਰਕਾਰ ਮੂਹਰੇ ਆਪਣੀ ਜਿਹੜੀ ਮੰਗ ਹੈ ਉਹ ਜ਼ੋਰ ਨਾਲ ਪੇਸ਼।